ਬਸ ਤੇਰੇ ਲਈ ਸੀ, ਭਾਗ 5। ਪ੍ਰੀਤੀ ਇਹੀ ਸੋਚਦੀ ਸੀ ਕਿ ਜ਼ਿੰਦਗੀ ਖਰਾਬ ਕਰਨ ਵਾਲੇ ਇੱਕ ਹਾਅ ਦੇ ਰੂਪ ਵਿੱਚ ਪਰਛਾਵੇਂ ਵਾਂਗੂ ਉਮਰ ਭਰ ਸਾਡੇ ਨਾਲ-ਨਾਲ ਤੁਰਦੇ ਰਹਿੰਦੇ ਨੇ। ਇੱਕ ਦਿਨ ਕਮਲ ਤੇ ਪ੍ਰੀਤੀ ਪਿਆਰ ਦੇ ਵਿਸ਼ੇ ਉੱਤੇ ਗੱਲ ਕਰ ਰਹੀਆਂ ਸੀ। ਕਮਲ ਪ੍ਰੀਤੀ ਨੂੰ ਕਹਿਣ ਲੱਗੀ ਕਿ ਪਿਆਰ ਦੁਨੀਆ ਦਾ ਤੋਹਫ਼ਾ ਹੈ ਜੋ ਜ਼ਿੰਦਗੀ ਨੂੰ ਖੂਬਸੂਰਤ ਬਣਾਉਂਦਾ ਹੈ। ਪਿਆਰ ਵਿੱਚ ਪੈਣ ਤੋਂ ਬਾਅਦ ਇੱਕ ਵੱਖਰਾ ਅਹਿਸਾਸ ਹੁੰਦਾ ਹੈ। ਉਸ ਸਮੇਂ ਅਸੀਂ ਸਭ ਕੁਝ ਭੁੱਲ ਕੇ ਉਸ ਵਿਅਕਤੀ ਬਾਰੇ ਹੀ ਸੋਚਦੇ ਰਹਿੰਦੇ ਹਾਂ। ਉਸ ਦੀ ਗੱਲ ਸੁਣ ਕੇ ਪ੍ਰੀਤੀ ਨੂੰ ਜੱਸੀ ਦਾ ਖਿਆਲ ਆ ਗਿਆ। ਪ੍ਰੀਤੀ ਨੇ ਫੇਸਬੁੱਕ ਉੱਤੇ ਆਪਣੀ ਫੋਟੋ ਲਗਾਈ ਹੋਈ ਸੀ। ਜੋ ਅਣਜਾਣ ਆਦਮੀ ਉਸ ਨੂੰ ਕਮੈਂਟਾਂ ਵਿੱਚ ਜਵਾਬ ਦਿੰਦਾ ਸੀ, ਉਹ ਆਦਮੀ ਨੇ ਕਿਸੇ ਹੋਰ ਹੀ ਰੁੱਖ ਦੀ ਫੋਟੋ ਲਗਾਈ ਹੋਈ ਸੀ। ਇੱਕ ਦਿਨ ਉਸ ਅਣਜਾਣ ਲਿਖਾਰੀ ਦਾ ਪ੍ਰੀਤੀ ਨੂੰ ਮੈਸੇਜ ਆਇਆ ਤੇ ਪ੍ਰੀਤੀ ਨੇ ਦੇਖ ਤਾਂ ਲਿਆ ਪਰ ਕੁਝ ਜਵਾਬ ਨਹੀਂ ਦਿੱਤਾ। ਕਈ ਦਿਨ ਐਦਾਂ ਹੀ ਹੁੰਦੀ ਰਹੀ, ਪ੍ਰੀਤੀ ਕੋਈ ਜਵਾਬ ਨਹੀਂ ਦਿੰਦੀ ਸੀ ਉਸਨੂੰ। ਇੱਕ ਦਿਨ ਪ੍ਰੀਤੀ ਨੇ ਸੋਚਿਆ ਕਿ ਆਖਿਰ ਇਹ ਹੈ ਕੌਣ ਜੋ ਇਸ ਤਰ੍ਹਾਂ ਮੈਸੇਜ ਕਰ ਰਿਹਾ ਹੈ। ਉਸਨੂੰ ਪ੍ਰੀਤੀ ਨੇ ਵੀ ਹੈਲੋ ਦਾ ਮੈਸੇਜ ਕੀਤਾ। ਉਸਨੇ ਵੀ ਜਵਾਬ ਵਿੱਚ ਹੈਲੋ ਦਾ ਮੈਸੇਜ ਕੀਤਾ। ਫਿਰ ਦੋਨਾਂ ਵਿੱਚ ਗੱਲਬਾਤ ਸ਼ੁਰੂ ਹੋ ਗਈ। ਪ੍ਰੀਤੀ ਕਹਿੰਦੀ, ਕੌਣ ਹੋ ਤੁਸੀਂ? ਅਣਜਾਣ ਲਿਖਾਰੀ ਕਹਿੰਦਾ, ਇਹ ਜਾਣਨਾ ਤੁਹਾਡੇ ਲਈ ਜ਼ਰੂਰੀ ਨਹੀਂ ਹੈ, ਆਪਾਂ ਇੱਕ ਸਾਥੀ ਹਾਂ। ਪ੍ਰੀਤੀ ਕਹਿੰਦੀ, ਕੀ ਮਤਲਬ ਤੁਹਾਡਾ? ਅਣਜਾਣ ਲਿਖਾਰੀ ਕਹਿੰਦਾ, ਇਹੀ ਕਿ ਆਪਾਂ ਇੱਕ ਦੂਜੇ ਦੇ ਸੁੱਖ ਦੁੱਖ ਦੇ ਸੰਗੀ ਹਾਂ। ਪ੍ਰੀਤੀ ਕਹਿੰਦੀ, ਮੇਰੀ ਜ਼ਿੰਦਗੀ ਤਾਂ ਕੰਡਿਆਂ ਨਾਲ ਭਰੀ ਪਈ ਹੈ, ਕੋਈ ਮੇਰੇ ਸੁੱਖ ਤੇ ਦੁੱਖ ਦਾ ਸੰਗੀ ਨਹੀਂ ਹੋ ਸਕਦਾ। ਅਣਜਾਣ ਲਿਖਾਰੀ ਕਹਿੰਦਾ, ਤੁਹਾਨੂੰ ਚਾਹੀਦਾ ਹੈ ਕਿ ਤੁਸੀਂ ਆਪਣੀ ਪੜ੍ਹਾਈ 'ਤੇ ਧਿਆਨ ਦੇਵੋ, ਕਿਸੇ ਚੀਜ਼ ਦੀ ਲੋੜ ਹੈ ਤਾਂ ਦੱਸ ਦਿਓ। ਪ੍ਰੀਤੀ ਕਹਿੰਦੀ, ਤੁਸੀਂ ਕੌਣ ਹੋ ਇੰਨੀ ਫਿਕਰ ਜਤਾਉਣ ਵਾਲੇ? ਅਣਜਾਣ ਲਿਖਾਰੀ ਕਹਿੰਦਾ, ਤੁਹਾਡੀ ਲਿਖੀ ਰਚਨਾ ਪੜ੍ਹੀ ਸੀ, ਜੋ ਤੁਸੀਂ ਦੇਖ ਚੁੱਕੇ ਹੋ ਉਸ ਨੂੰ ਭੁੱਲ ਜਾਓ। ਜਿਸ ਹਿਸਾਬ ਨਾਲ ਤੁਸੀਂ ਉਹ ਸਭ ਲਿਖਿਆ ਸੀ, ਉਸ ਤੋਂ ਸਾਫ਼ ਪਤਾ ਲੱਗਦਾ ਸੀ ਕਿ ਉਹ ਸਭ ਤੁਹਾਡੀ ਹੰਢੀ ਵਰਤੀ ਹੈ।
ਪ੍ਰੀਤੀ ਕਹਿੰਦੀ ਇੱਕਦਮ ਹੈਰਾਨ ਜੋ ਹੋ ਕੇ, ਤੁਹਾਨੂੰ ਕਿਵੇਂ ਪਤਾ ਇਹ ਸਭ? ਮੈਂ ਤਾਂ ਕਹਾਣੀ ਥੱਲੇ ਆਪਣਾ ਨਾਮ ਵੀ ਨਹੀਂ ਲਿਖਿਆ ਸੀ। ਅਣਜਾਣ ਲਿਖਾਰੀ ਕਹਿੰਦਾ, ਕਿਹਾ ਤਾਂ ਹੈ, ਦੁੱਖ ਸੁੱਖ ਦੇ ਸਾਥੀ ਸਭ ਸਮਝ ਜਾਂਦੇ ਨੇ। ਤੁਹਾਡਾ ਕੱਲ੍ਹ ਪੇਪਰ ਹੈ, ਤੁਸੀਂ ਪੜ੍ਹਾਈ ਕਰੋ। ਇਹ ਨਾ ਸੋਚ ਲਵੋ ਹੁਣ ਕਿ ਮੈਂ ਉਹਨਾਂ ਵਿੱਚੋਂ ਹਾਂ ਜਿਨ੍ਹਾਂ ਨੇ ਤੁਹਾਨੂੰ ਨੋਚਿਆ। ਮੈਂ ਤੁਹਾਡੇ ਕਰੀਬ ਆਉਣ ਵਾਲਿਆਂ ਵਿੱਚੋਂ ਵੀ ਨਹੀਂ ਹਾਂ। ਮੈਂ ਤੁਹਾਡਾ ਦੋਸਤ ਹਾਂ, ਤੁਹਾਡਾ ਹਮਦਰਦ। ਪ੍ਰੀਤੀ ਨੂੰ ਹਰ ਰੋਜ਼ ਉਸ ਅਣਜਾਣ ਦਾ ਮੈਸੇਜ ਆਉਂਦਾ। ਉਸ ਅਣਜਾਣ ਤੇ ਪ੍ਰੀਤੀ ਵਿੱਚ ਇਹ ਫੈਸਲਾ ਹੋ ਗਿਆ ਕਿ ਕਦੇ ਵੀ ਇੱਕ ਦੂਜੇ ਨੂੰ ਦੇਖਣਗੇ ਨਹੀਂ, ਬਸ ਇਸ ਤਰ੍ਹਾਂ ਹੀ ਗੱਲ ਕਰਨਗੇ। ਦੋਨੇ ਆਪਸ ਵਿੱਚ ਗੱਲ ਕਰਨ ਲੱਗ ਪਏ। ਗੱਲਾਂ ਅਕਸਰ ਦੋਨਾਂ ਵਿੱਚ ਸ਼ਾਇਰੀ ਵਿੱਚ ਹੀ ਹੁੰਦੀਆਂ ਸੀ। ਸਮੇਂ ਬੀਤਣ ਲੱਗ ਪਿਆ। ਦੋਨਾਂ ਗੱਲਾਂ ਕਰਦੇ ਸੀ। ਫਿਰ ਉਹ ਸਮੇਂ ਫਿਰ ਆ ਗਿਆ ਜਦੋਂ ਕਾਲਜ ਵਿੱਚ ਫਿਰ ਤੋਂ ਸਾਲਾਨਾ ਮੈਗਜ਼ੀਨ ਨੂੰ ਲਿਖਣ ਦਾ ਕੰਮ ਸ਼ੁਰੂ ਹੋ ਗਿਆ। ਉਸ ਅਣਜਾਣ ਲਿਖਾਰੀ ਨੇ ਆਪਣੀ ਕਲਮ ਰਾਹੀਂ ਕੁਝ ਤੁਕਾਂ ਲਿਖ ਕੇ ਪ੍ਰੀਤੀ ਨੂੰ ਕਾਲਜ ਦੀ ਅਗਲੀ ਲਿਖੀ ਜਾਣ ਵਾਲੀ ਮੈਗਜ਼ੀਨ ਵਿੱਚ ਲਿਖ ਕੇ ਦੇਣ ਲਈ ਕਿਹਾ ਤੇ ਉਸ ਨੂੰ ਨਾਲ ਹੀ ਕਿਹਾ ਕਿ ਉਹ ਇਸ ਦੇ ਥੱਲੇ ਆਪਣਾ ਨਾਮ ਲਿਖ ਦੇਵੇ। ਪਹਿਲਾਂ ਤਾਂ ਪ੍ਰੀਤੀ ਨੇ ਨਾ ਕੀਤੀ, ਪਰ ਬਾਅਦ ਵਿੱਚ ਉਸਨੇ ਲਿਖ ਕੇ ਦੇ ਦਿੱਤੀ। ਇਹਨਾਂ ਸਤਰਾਂ ਦੇ ਬੋਲ ਸਨ। ਹੁੰਦਾ ਔਖਾ ਉਸ ਇਨਸਾਨ ਨੂੰ ਭੁੱਲਣਾ ਜਿਸ ਨੇ ਯਾਦਾਂ ਦਿੱਤੀਆਂ ਹੁੰਦੀਆਂ, ਰਾਤਾਂ ਵਿੱਚ ਜਗਣ ਤੇ ਮੁਲਾਕਾਤਾਂ ਦਿੱਤੀਆਂ ਹੋਣ, ਜੇਠ ਦੀਆਂ ਧੁੱਪਾਂ ਵਿੱਚ ਹੱਥੀਂ ਛਾਵਾਂ ਦਿੱਤੀਆਂ ਹੋਣ, ਵਿੱਚ ਸਿਆਲਾਂ ਦੇ ਸਾਨੂੰ ਨਿੱਘ ਆਪ ਰਾਤਾਂ ਧੁੰਦਾਂ ਵਿੱਚ ਕੱਟੀਆਂ ਹੋਣ। ਹੁੰਦਾ ਔਖਾ ਉਸ ਇਨਸਾਨ ਨੂੰ ਭੁੱਲਣਾ ਜਿਸਨੇ ਯਾਦਾਂ ਦਿੱਤੀਆਂ ਹੁੰਦੀਆਂ ਨੇ। ਭੇਜ ਖ਼ਤ ਕਬੂਤਰਾਂ ਰਾਹੀਂ, ਲਿਖ ਦਿਲ ਆਪਣੇ ਦਾ ਹਾਲ, ਵਿੱਚ ਸਾਡੇ ਲਈ ਦੁਆਵਾਂ ਲਿਖੀਆਂ ਹੋਣ। ਹੁੰਦਾ ਔਖਾ ਉਸ ਇਨਸਾਨ ਨੂੰ ਭੁੱਲਣਾ ਜਿਸਨੇ ਯਾਦਾਂ ਦਿੱਤੀਆਂ ਹੁੰਦੀਆਂ ਨੇ। ਰਹਿ ਜਾਂਦੀਆਂ ਨੇ ਯਾਦਾਂ ਕਿਸੇ ਇੱਕ ਪੱਲੇ, ਹੋਵੇ ਮੁਬਾਰਕ ਜ਼ਿੰਦਗੀ ਉਸਨੂੰ ਜਿਸਦੇ ਕੋਲ ਹੁਣ ਉਹ ਹੁਣ ਵਸਦੇ ਹੋਣ। ਹੁੰਦਾ ਔਖਾ ਉਸ ਇਨਸਾਨ ਨੂੰ ਭੁੱਲਣਾ ਜਿਸਨੇ ਯਾਦਾਂ ਦਿੱਤੀਆਂ ਹੁੰਦੀਆਂ ਨੇ।
ਇਹਨਾਂ ਅੱਖਰਾਂ ਨੂੰ ਪੜ੍ਹ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਕਿਸੇ ਹਰਖ ਵਿੱਚ ਜ਼ਿੰਦਗੀ ਜੀ ਰਿਹਾ ਹੋਵੇ। ਸਮਾਂ ਲੰਘਦਾ ਗਿਆ। ਪ੍ਰੀਤੀ ਬਹੁਤ ਸੋਹਣੇ ਨੰਬਰ ਲੈ ਕੇ ਪਾਸ ਹੋਈ। ਉਸਨੇ BA ਤੋਂ ਬਾਅਦ MA ਕਰ ਲਈ। MA ਉਸਨੇ ਪੰਜਾਬੀ ਵਿੱਚ ਕੀਤੀ ਤੇ ਨਾਲ ਦੇ ਨਾਲ ਉਸਨੇ ਸਮਾਜ ਵਿੱਚ ਹੁੰਦੇ ਕੁੜੀਆਂ ਤੇ ਜ਼ੁਲਮ ਦੇ ਖਿਲਾਫ ਆਵਾਜ਼ ਵੀ ਚੁੱਕਣੀ ਸ਼ੁਰੂ ਕਰ ਦਿੱਤੀ, ਜਿਸ ਬਾਰੇ ਉਸ ਦੀ ਫਿਕਰ ਉਸ ਦੀਆਂ ਲਿਖੀਆਂ ਕਵਿਤਾਵਾਂ ਵਿੱਚ ਮਿਲਦੀ ਸੀ। ਉਸਨੇ ਇੱਕ ਕਵਿਤਾ ਲਿਖੀ, ਉਹ ਸਭ ਨੂੰ ਇੰਨੀ ਪਸੰਦ ਆਈ ਕਿ ਉਸਨੂੰ ਇੱਕ ਕਿਤਾਬ ਵਿੱਚ ਵੀ ਲਿਖਵਾ ਦਿੱਤਾ ਗਿਆ। ਉਸ ਕਵਿਤਾ ਦੇ ਬੋਲ ਸੀ: ਧੀਆਂ ਜਿਨ੍ਹਾਂ ਦੀਆਂ ਦੁਖੀ ਨੇ, ਮਾਪੇ ਬੁੱਕ ਬੁੱਕ ਰੋਣ ਪਏ, ਅੱਖਾਂ ਵਿੱਚ ਅੱਥਰੂ ਡੁੱਲ੍ਹ ਕੇ ਵਿਹੜੇ ਗਿੱਲੇ ਹੋਣ ਪਏ। ਨਾ ਕੋਈ ਪੁੱਛਦਾ ਧੀ ਚੰਗੀ ਨੂੰ, ਦੇ ਹੋਇਆ ਹੈ ਦਾਜ ਨਹੀਂ, ਲੋਭੀ ਸਹੁਰੇ ਬਿਨਾਂ ਦਾਜ ਤੋਂ ਰੱਖਦੇ ਧੀ ਦੀ ਲਾਜ ਨਹੀਂ। ਲਾਲਚ ਨੇ ਮੱਤ ਮਾਰੀ ਐਸੀ, ਰੋਜ਼ ਵੱਧਦੀਆਂ ਮੰਗਾਂ, ਹੋ ਗਈ ਏ ਹੱਦ ਬੇਸ਼ਰਮ ਪੁਣੇ ਦੀ, ਲੱਥ ਗਈਆਂ ਨੇ ਸੰਘਾਂ। ਦਿਲ ਚੋਂ ਸੱਚੇ ਹੱਕੇ ਬਣ ਕੇ ਲਹੂ ਦੇ ਅੱਥਰੂ ਚੋਣ ਪਏ, ਧੀਆਂ ਜਿਨ੍ਹਾਂ ਦੀਆਂ ਦੁਖੀ ਨੇ, ਮਾਪੇ ਬੁੱਕ ਬੁੱਕ ਰੋਣ ਪਏ, ਅੱਖਾਂ ਵਿੱਚ ਅੱਥਰੂ ਡੁੱਲ੍ਹ ਕੇ ਵਿਹੜੇ ਗਿੱਲੇ ਹੋਣ ਪਏ, ਧੀਆਂ ਜਿਨ੍ਹਾਂ ਦੀਆਂ ਦੁਖੀ ਨੇ, ਮਾਪੇ ਬੁੱਕ ਬੁੱਕ ਰੋਣ ਪਏ। ਫਿਰ ਸੋਹਣੇ ਨੰਬਰ ਲਏ ਹੋਣ ਕਰਕੇ ਉਹ ਕਾਲਜ ਵਿੱਚ ਹੀ ਪੜ੍ਹਾਉਣ ਵਾਸਤੇ ਰੱਖ ਲਿਆ। BA ਵਿੱਚ MA, ਫਿਰ B.Ed, ਇੱਥੇ ਤੱਕ ਕਿ ਉਸਨੇ ਡਬਲ MA ਤੱਕ ਕਰ ਲਈ ਸੀ। ਹੁਣ ਪ੍ਰੀਤੀ ਨੇ ਆਪਣੇ ਬੱਚੇ ਦਾ ਪਾਲਣ ਪੋਸ਼ਣ ਵੀ ਸੋਹਣੇ ਤਰੀਕੇ ਨਾਲ ਕਰ ਲਿਆ ਸੀ। ਹੁਣ ਉਸ ਦੀ ਉਮਰ ਇਸ ਸਫ਼ਰ ਤੱਕ ਜਾ ਕੇ 32 ਸਾਲ ਦੇ ਕਰੀਬ ਹੋ ਗਈ ਸੀ। ਉਹ ਆਪਣਾ ਕਮਾ ਰਹੀ ਸੀ। ਪ੍ਰੀਤੀ ਉਸ ਅਣਜਾਣ ਦਾ ਧੰਨਵਾਦ ਹਮੇਸ਼ਾ ਕਰਦੀ ਸੀ ਜਿਸ ਨੇ ਉਸ ਦੀ ਸਿਰਫ ਤੇ ਸਿਰਫ ਮਦਦ ਕੀਤੀ ਸੀ। ਪਰ ਪ੍ਰੀਤੀ ਦੇ ਦਿਲ ਵਿੱਚ ਹਮੇਸ਼ਾ ਇੱਕ ਗੱਲ ਰਹੀ ਕਿ ਇਹ ਇਨਸਾਨ ਉਸ ਨੂੰ ਜ਼ਰੂਰ ਕਰੀਬ ਤੋਂ ਜਾਣਦਾ ਹੈ। ਉਸ ਦੀਆਂ ਗੱਲਾਂ ਵਿੱਚ ਅਕਸਰ ਉਸ ਨੂੰ ਜੱਸੀ ਦੀ ਛਵੀ ਦਿਖਾਈ ਦਿੰਦੀ ਸੀ। ਇੱਕ ਇਹ ਵੀ ਕਾਰਨ ਸੀ ਕਿ ਉਹਦਾ ਉਸ ਅਣਜਾਣ ਨਾਲ ਗੱਲ ਕਰਨ ਦਾ। ਇੱਕ ਦਿਨ ਦੋਨੇ ਜਾਣੇ ਗੱਲ ਕਰ ਰਹੇ ਸੀ। ਹਾਲ ਚਾਲ ਪੁੱਛਣ ਤੋਂ ਬਾਅਦ ਪ੍ਰੀਤੀ ਨੇ ਉਸ ਨੂੰ ਕਿਹਾ ਕਿ ਉਹ ਅੱਜ ਉਸ ਨੂੰ ਆਪਣਾ ਅਸਲੀ ਨਾਮ ਦੱਸ ਦੇਵੇ। ਤਾਂ ਉਹ ਅਣਜਾਣ ਕਹਿਣ ਲੱਗ ਪਿਆ ਕਿ ਪ੍ਰੀਤੀ, ਤੂੰ ਮੈਨੂੰ ਜਾਣਦੀ ਹੈਂ।
ਪ੍ਰੀਤੀ ਕਹਿੰਦੀ, ਮੈਂ ਤੁਹਾਨੂੰ ਨਹੀਂ ਜਾਣਦੀ, ਨਾ ਮੈਨੂੰ ਤੁਹਾਡਾ ਨਾਂ ਪਤਾ ਹੈ ਤੇ ਨਾ ਹੀ ਮੈਂ ਤੁਹਾਨੂੰ ਕਦੇ ਦੇਖਿਆ ਹੈ ਅੱਜ ਤੱਕ। ਹਾਂ, ਪਰ ਅੱਜ ਤੱਕ ਮੈਨੂੰ ਕਿਸੇ ਦਾ ਤੁਹਾਡੇ ਰਾਹੀਂ ਭੁਲੇਖਾ ਪੈਂਦਾ ਰਿਹਾ, ਜਿਸ ਨਾਲ ਮੇਰਾ ਅਤੀਤ ਜੁੜਿਆ ਹੋਇਆ ਹੈ। ਇੱਕ ਇਹ ਖਾਸ ਵਜ੍ਹਾ ਸੀ ਤੁਹਾਡੇ ਨਾਲ ਗੱਲ ਕਰਨ ਦੀ। ਅਣਜਾਣ ਲਿਖਾਰੀ ਕਹਿੰਦਾ, ਤੂੰ ਮੈਨੂੰ ਜਾਣਦੀ ਹੀ ਹੈ। ਪ੍ਰੀਤੀ ਕਹਿੰਦੀ, ਨਹੀਂ, ਮੈਂ ਨਹੀਂ ਜਾਣਦੀ। ਅਣਜਾਣ ਲਿਖਾਰੀ ਕਹਿੰਦਾ, ਮੈਂ ਪਰਸੋਂ ਹੀ ਪੰਜਾਬ ਆਇਆ ਹਾਂ, ਆਪਾਂ ਬਾਰਾਦਰੀ ਪਾਰਕ ਵਿੱਚ ਮਿਲ ਸਕਦੇ ਹਾਂ। ਪ੍ਰੀਤੀ ਮੰਨ ਗਈ ਮਿਲਣ ਲਈ। ਮਿਲਣਾ ਸੀ ਉਸਨੇ ਉਸਨੂੰ, ਜਿਸ ਨੇ ਅਣਜਾਣ ਹੋ ਕੇ ਵੀ ਉਸਦਾ ਸਾਥ ਦਿੱਤਾ ਸੀ। ਸਮੇਂ ਸਭ ਕੁਝ ਤੈਅ ਕਰ ਲਿਆ ਗਿਆ। ਆਪਣੇ ਮਿੱਥੇ ਸਮੇਂ ਤੇ ਪ੍ਰੀਤੀ ਉਸ ਪਾਰਕ ਵਿੱਚ ਚਲੇ ਗਈ ਤੇ ਉਸਨੇ ਉਸ ਅਣਜਾਣ ਲਿਖਾਰੀ ਨੂੰ ਮੈਸੇਜ ਕੀਤਾ ਤੇ ਪੁੱਛਿਆ ਕਿ ਕਿੱਥੇ ਹੋ ਤੁਸੀਂ? ਤਾਂ ਅਣਜਾਣ ਲਿਖਾਰੀ ਨੇ ਕਿਹਾ ਕਿ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ, ਮੈਂ ਵੀ ਉਸ ਕੁਰਸੀ ਦੇ ਪਿੱਛੇ ਦੀ ਕੁਰਸੀ ਤੇ ਸਾਈਡ ਤੇ ਬੈਠਾ ਹਾਂ। ਪ੍ਰੀਤੀ ਘਬਰਾ ਕੇ ਜਲਦੀ ਨਾਲ ਉੱਠੀ ਤੇ ਉਸਦੇ ਅੱਗੇ ਜਾ ਕੇ ਉਸਨੂੰ ਦੇਖਿਆ ਤੇ ਉਸਦੇ ਸ਼ਬਦ ਅੱਖਰ ਜ ਅੱਖਰ ਤੇ ਹੀ ਰੁਕ ਗਏ ਤੇ ਉਹ ਥੱਲੇ ਡਿੱਗ ਗਈ ਤੇ ਰੋਣ ਲੱਗ ਪਈ। ਪ੍ਰੀਤੀ ਕਹਿੰਦੀ, ਇਹ ਤੂੰ ਸੀ ਜੱਸੀ? ਜੱਸੀ ਕਹਿੰਦਾ, ਹਾਂ ਮੈਂ ਸੀ। ਪ੍ਰੀਤੀ ਕਹਿੰਦੀ, ਤੁਸੀਂ ਸੀ? ਉਹ ਬੱਚਿਆਂ ਵਾਂਗੂ ਉੱਚੀ ਉੱਚੀ ਰੋ ਰਹੀ ਸੀ। ਜੱਸੀ ਨੇ ਉਸਨੂੰ ਚੁੱਕ ਕੇ ਕੁਰਸੀ ਤੇ ਬਿਠਾ ਦਿੱਤਾ। ਜੱਸੀ ਕਹਿੰਦਾ, ਮੈਂ ਹੀ ਸੀ। ਪ੍ਰੀਤੀ ਕਹਿੰਦੀ, ਕਿੱਥੇ ਸੀ ਤੂੰ? ਕਿਉਂ ਉਦੋਂ ਦੂਰ ਹੋ ਗਿਆ ਸੀ? ਜੱਸੀ ਕਹਿੰਦਾ, ਮੈਂ ਤਾਂ ਤੇਰੇ ਕੋਲ ਹੀ ਸੀ, ਦੂਰ ਤੂੰ ਹੋਈ ਸੀ। ਪ੍ਰੀਤੀ ਕਹਿੰਦੀ, ਤੂੰ ਵੀ ਤਾਂ ਵਿਆਹ ਕਰਵਾ ਲਿਆ ਸੀ। ਜੱਸੀ ਕਹਿੰਦਾ, ਮੈਂ ਹਮੇਸ਼ਾ ਤੇਰੇ ਆਸ-ਪਾਸ ਰਿਹਾ ਹਾਂ, ਤੇਰਾ ਅਣਜਾਣ ਲਿਖਾਰੀ ਬਣ ਕੇ। ਪ੍ਰੀਤੀ ਰੋਂਦੇ ਹੋਏ ਕਹਿੰਦੀ, ਤੈਨੂੰ ਤਾਂ ਪਤਾ ਵੀ ਨਹੀਂ ਹੋਣਾ ਕਿ ਮੇਰੇ ਨਾਲ ਕੀ ਬੀਤੀ ਹੈ। ਜੱਸੀ ਕਹਿੰਦਾ, ਸਭ ਪਤਾ ਹੈ, ਜੋ ਜੋ ਤੇਰੇ ਨਾਲ ਤੇਰੇ ਘਰ ਵਾਲੇ ਨੇ ਕੀਤਾ ਹੈ। ਪ੍ਰੀਤੀ ਕਹਿੰਦੀ, ਫਿਰ ਵੀ ਮੈਨੂੰ ਬਚਾਉਣ ਨਹੀਂ ਆਇਆ? ਜੱਸੀ ਕਹਿੰਦਾ, ਉਸ ਸਮੇਂ ਮੈਂ ਇੱਥੇ ਨਹੀਂ ਸੀ। ਪ੍ਰੀਤੀ ਲਗਾਤਾਰ ਰੋ ਰਹੀ ਸੀ। ਪ੍ਰੀਤੀ ਕਹਿੰਦੀ, ਉਸ ਇਨਸਾਨ ਨੇ ਮੇਰੀ ਰੂਹ ਤੱਕ ਜ਼ਖਮੀ ਕਰ ਦਿੱਤੀ ਸੀ। ਜੱਸੀ ਕਹਿੰਦਾ, ਮੈਨੂੰ ਪਤਾ ਹੈ, ਤੂੰ ਜਿਸ ਕਾਲਜ ਵਿੱਚ ਸੀ ਮੈਂ ਵੀ ਉਸ ਕਾਲਜ ਵਿੱਚ ਸੀ, ਪਰ ਜਦੋਂ ਮੈਂ ਤੈਨੂੰ ਇੱਥੇ ਦੇਖਿਆ ਤਾਂ ਮੈਂ ਹਟਣੇ ਦਾ ਸੋਚ ਲਿਆ ਤਾਂ ਜੋ ਤੂੰ ਕਮਜ਼ੋਰ ਨਾ ਹੋ ਜਾਵੇਂ।
ਪ੍ਰੀਤੀ ਕਹਿੰਦੀ, ਪਰ ਤੂੰ ਇੰਨਾ ਟਾਈਮ ਕੀਤਾ ਕੀ? ਜੱਸੀ ਕਹਿੰਦਾ, ਤੇਰੇ ਤੋਂ ਦੂਰ ਹੋਣ ਮਗਰੋਂ ਮੇਰੇ ਘਰਦਿਆਂ ਨੇ ਮੈਨੂੰ ਘਰ ਨਹੀਂ ਰੱਖਿਆ। ਉਹ ਵਾਪਸ ਆਏ ਸੀ ਮੈਨੂੰ ਲੈਣ ਵਾਸਤੇ, ਪਰ ਮੈਂ ਫਿਰ ਉਹਨਾਂ ਨਾਲ ਨਹੀਂ ਗਿਆ। ਉਹਨਾਂ ਨੇ ਮੈਨੂੰ ਵਿਆਹ ਕਰਨ ਲਈ ਵੀ ਬਹੁਤ ਜ਼ੋਰ ਲਾਇਆ। ਤੇਰੇ ਨਾਲ ਜੋ ਹੋਇਆ ਮੈਨੂੰ ਉਸ ਦੀ ਖਬਰ ਸੀ, ਪਰ ਜਦੋਂ ਤੇਰਾ ਦੂਜਾ ਵਿਆਹ ਕਰ ਦਿੱਤਾ ਗਿਆ ਤਾਂ ਉਸ ਸਮੇਂ ਮੈਂ ਵਿਦੇਸ਼ ਚਲਾ ਗਿਆ ਸੀ। ਉਸ ਤੋਂ ਬਾਅਦ ਮੈਂ ਆਪਣੇ ਕੰਮ ਵਿੱਚ ਇੰਨਾ ਰੁੱਝ ਗਿਆ ਕਿ ਤੇਰੀ ਸਾਰ ਨਹੀਂ ਲੈ ਸਕਿਆ ਕਿਸੇ ਕੋਲੋਂ ਵੀ। ਬਸ ਪੈਸਾ ਹੀ ਕਮਾਉਣ ਲੱਗ ਪਿਆ। ਕੁਝ ਸਾਲ ਲਗਾ ਕੇ ਇੱਥੇ ਆ ਕੇ ਮੈਂ ਕਾਲਜ ਵਿੱਚ ਲੱਗ ਗਿਆ, ਪਰ ਮੈਂ ਕੋਸ਼ਿਸ਼ ਕੀਤੀ ਕਿ ਤੇਰੇ ਬਾਰੇ ਪਤਾ ਕਰਾਂ, ਪਰ ਮੈਂ ਸਫਲ ਨਹੀਂ ਹੋ ਸਕਿਆ। ਫਿਰ ਮੈਂ ਇੱਕ ਦਿਨ ਤੈਨੂੰ ਕਾਲਜ ਵਿੱਚ ਦੇਖਿਆ ਤੇ ਤੇਰੇ ਨਾਲ ਗੱਲ ਕਰਨ ਦੀ ਸੋਚੀ। ਫਿਰ ਮੈਂ ਸੋਚਿਆ ਕਿ ਜੇਕਰ ਮੈਂ ਤੇਰੇ ਸਾਹਮਣੇ ਆਇਆ ਤਾਂ ਤੂੰ ਕਮਜ਼ੋਰ ਹੋ ਜਾਣਾ, ਕਿਉਂਕਿ ਉਹ ਸਮੇਂ ਤੇਰੇ ਲਈ ਸੀ ਮਜ਼ਬੂਤ ਹੋਣ ਦਾ। ਮੈਂ ਫਿਰ ਤੋਂ ਵਾਪਸ ਵਿਦੇਸ਼ ਚਲਿਆ ਗਿਆ। ਮੈਂ ਉਸ ਸਮੇਂ ਤੇਰੇ ਅੱਗੇ ਆ ਕੇ ਤੈਨੂੰ ਕਮਜ਼ੋਰ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਉਸ ਸਮੇਂ ਜੇ ਮੈਂ ਤੈਨੂੰ ਕੋਈ ਆਪਣਾ ਫੈਸਲਾ ਦੱਸਦਾ ਤਾਂ ਮੈਂ ਤੈਨੂੰ ਮਜਬੂਰ ਕਰ ਸਕਦਾ ਸੀ ਤੇ ਤੈਨੂੰ ਵੀ ਇਹ ਅਹਿਸਾਨ ਲੱਗਣਾ ਸੀ ਤੇ ਤੂੰ ਮਜਬੂਰ ਹੋ ਕੇ ਮੰਨ ਵੀ ਜਾਣਾ ਸੀ। ਮੈਂ ਇਹੀ ਚਾਹੁੰਦਾ ਸੀ ਕਿ ਪਹਿਲਾਂ ਤੂੰ ਜ਼ਿੰਦਗੀ ਨੂੰ ਜਿਉਣ ਦਾ ਤਰੀਕਾ ਸਿੱਖ ਲੈ, ਜਾਂ ਜੋ ਤੈਨੂੰ ਕਿਸੇ ਦੇ ਸਹਾਰੇ ਦੀ ਲੋੜ ਨਾ ਪਵੇ। ਤੇਰਾ ਤਾਂ ਮੇਰੇ 'ਤੇ ਵੀ ਇੱਕਦਮ ਯਕੀਨ ਨਹੀਂ ਬਣਨਾ ਸੀ, ਇਸ ਲਈ ਮੈਂ ਤੇਰੇ ਸਾਹਮਣੇ ਨਾ ਹੋ ਕੇ ਆਪਣੀ ਪਹਿਚਾਣ ਲੁਕੋ ਕੇ ਤੇਰੇ ਨਾਲ ਫੇਸਬੁੱਕ ਦੇ ਰਾਹੀਂ ਗੱਲ ਕਰਨ ਦਾ ਸੋਚ ਲਿਆ ਸੀ। ਤੇ ਹੁਣ ਜਦੋਂ ਤੂੰ ਆਪਣੇ ਆਪ ਨੂੰ ਮਜ਼ਬੂਤ ਕਰ ਲਿਆ ਹੈ ਤੇ ਖੁਦ ਦਾ ਸਹਾਰਾ ਖੁਦ ਹੀ ਬਣ ਗਈ ਹੈ, ਤਾਂ ਮੈਂ ਤੇਰੇ ਸਾਹਮਣੇ ਆਇਆ ਹਾਂ। ਪ੍ਰੀਤੀ ਕਹਿੰਦੀ, ਇੰਨਾ ਕੁਝ ਸੋਚ ਲਿਆ ਸੀ ਤੁਸੀਂ? ਜੱਸੀ ਕਹਿੰਦਾ, ਪਰ ਤੂੰ ਮੈਨੂੰ ਉਡੀਕ ਨਹੀਂ ਸਕੀ। ਪ੍ਰੀਤੀ ਕਹਿੰਦੀ, ਮੈਨੂੰ ਕਿਹਾ ਗਿਆ ਸੀ ਕਿ ਤੇਰਾ ਵਿਆਹ ਹੋ ਗਿਆ ਹੈ, ਮੇਰੀ ਸਹੇਲੀ ਨੇ ਹੀ ਦੱਸਿਆ ਸੀ। ਜੱਸੀ ਕਹਿੰਦਾ, ਮੈਂ ਤਾਂ ਅੱਜ ਤੱਕ ਕੁਆਰਾ ਹਾਂ, ਮੈਂ ਬਸ ਤੇਰੀ ਉਡੀਕ ਵਿੱਚ ਸੀ। ਪ੍ਰੀਤੀ ਕਹਿੰਦੀ, ਤੂੰ ਵਿਆਹ ਕਿਉਂ ਨਹੀਂ ਕਰਵਾਇਆ? ਜੱਸੀ ਕਹਿੰਦਾ, ਕਿਵੇਂ ਕਰਵਾ ਲੈਂਦਾ?
ਯਾਦ ਕਰ ਉਹ ਦਿਨ ਜਦੋਂ ਆਪਾਂ ਘਰੋਂ ਭੱਜੇ ਸੀ, ਮੈਂ ਤੇਰੇ ਨਾਲ ਵਾਅਦਾ ਕੀਤਾ ਸੀ, ਮੇਰੀ ਮੁਹੱਬਤ ਬਸ ਤੇਰੇ ਲਈ ਹੈ, ਇਹ ਕਿਸੇ ਹੋਰ ਦੀ ਨਹੀਂ ਹੋ ਸਕਦੀ। ਤੇਰੀ ਸਹੇਲੀ ਨੇ ਤੈਨੂੰ ਕੀ ਆਖ ਦਿੱਤਾ ਸੀ ਮੈਨੂੰ ਨਹੀਂ ਪਤਾ। ਮੈਂ ਜਿਉਣ ਮਰਨ ਦਾ ਤੇਰੇ ਨਾਲ ਹੀ ਵਾਅਦਾ ਕੀਤਾ ਸੀ, ਬਸ ਅੱਜ ਤੱਕ ਇੱਕ ਵੀ ਕੁੜੀ ਮੇਰੇ ਕਰੀਬ ਤੱਕ ਨਹੀਂ ਆਈ। ਪ੍ਰੀਤੀ ਕਹਿੰਦੀ, ਤੇ ਮੈਨੂੰ ਬੇਵਫਾਈ ਦੀ ਸਜ਼ਾ ਵੀ ਰੱਬ ਨੇ ਦਿੱਤੀ, ਉਹ ਵੀ ਕਿਸ ਤਰ੍ਹਾਂ ਦੀ? ਜੱਸੀ ਕਹਿੰਦਾ, ਹੁਣ ਮੈਂ ਤੈਨੂੰ ਆਪਣੇ ਤੋਂ ਦੂਰ ਨਹੀਂ ਹੋਣ ਦੇਣਾ, ਆਪਾਂ ਹੁਣ ਇੱਕ ਹੋ ਜਾਣਾ ਹੈ। ਪ੍ਰੀਤੀ ਕਹਿੰਦੀ, ਇਹ ਨਹੀਂ ਹੋ ਸਕਦਾ ਹੁਣ। ਜੱਸੀ ਕਹਿੰਦਾ, ਕਿਉਂ? ਪ੍ਰੀਤੀ ਕਹਿੰਦੀ, ਹੁਣ ਬਹੁਤ ਦੇਰ ਹੋ ਗਈ ਹੈ। ਜੱਸੀ ਕਹਿੰਦਾ, ਹੁਣ ਹੀ ਤਾਂ ਸ਼ੁਰੂਆਤ ਹੋਈ ਹੈ। ਪ੍ਰੀਤੀ ਕਹਿੰਦੀ, ਪਰ ਅੰਤ ਇਹ ਹੀ ਸੀ। ਜੱਸੀ ਕਹਿੰਦਾ, ਨਹੀਂ, ਇਹ ਨਹੀਂ ਹੈ। ਪ੍ਰੀਤੀ ਕਹਿੰਦੀ, ਪਰ ਮੇਰੇ ਇੱਕ ਬੱਚਾ ਵੀ ਹੈ, ਮੈਂ ਤੇਰੇ ਕਾਬਲ ਨਹੀਂ ਹਾਂ। ਜੱਸੀ ਕਹਿੰਦਾ, ਉਹ ਸਿਰਫ ਤੇਰਾ ਨਹੀਂ, ਮੇਰਾ ਵੀ ਬੱਚਾ ਹੈ, ਉਸਦਾ ਸਾਰਾ ਖਰਚਾ ਮੈਂ ਕਰਾਂਗਾ। ਪ੍ਰੀਤੀ ਕਹਿੰਦੀ, ਇਹ ਤੁਸੀਂ ਕੀ ਆਖ ਰਹੇ ਹੋ? ਜੱਸੀ, ਸਹੀ ਤੇ ਆਖ ਰਿਹਾ ਹਾਂ। ਪ੍ਰੀਤੀ ਕਹਿੰਦੀ, ਤੁਹਾਡੇ ਘਰ ਦੇ ਕੀ ਕਹਿਣਗੇ? ਜੱਸੀ, ਹੁਣ ਕਿੰਨੀ ਉਮਰ ਆਪਣੀ ਹੋ ਗਈ, ਉਸ ਹਿਸਾਬ ਨਾਲ ਉਹਨਾਂ ਨੇ ਕੀ ਕਹਿਣਾ? ਪ੍ਰੀਤੀ, ਨਹੀਂ ਨਹੀਂ, ਮੈਂ ਤੁਹਾਡੀ ਜ਼ਿੰਦਗੀ ਖਰਾਬ ਨਹੀਂ ਕਰ ਸਕਦੀ। ਜੱਸੀ, ਜ਼ਿੰਦਗੀ ਤਾਂ ਸ਼ੁਰੂ ਹੀ ਹੁਣ ਹੋਣੀ ਹੈ ਜੀ। ਪ੍ਰੀਤੀ, ਪਰ। ਜੱਸੀ ਕਹਿੰਦਾ, ਪਰ ਪੁਰ ਕੁਝ ਨਹੀਂ, ਕੱਲ੍ਹ ਆਪਣੀ ਮੰਮੀ ਨੂੰ ਨਾਲ ਲੈ ਕੇ ਆ ਜਾਵੀਂ, ਮੈਂ ਉਹਨਾਂ ਨਾਲ ਗੱਲ ਕਰਨੀ ਹੈ। ਪ੍ਰੀਤੀ ਕਹਿੰਦੀ, ਕੀ ਗੱਲ ਕਰਨੀ ਹੈ? ਜੱਸੀ ਕਹਿੰਦਾ, ਆਪਣੇ ਵਿਆਹ ਦੀ ਗੱਲ। ਦੋਨੇ ਬੈਠੇ ਆਪਸ ਵਿੱਚ ਗੱਲਾਂ ਕਰਦੇ ਰਹਿੰਦੇ ਨੇ ਕਾਫੀ ਸਮੇਂ ਤੱਕ। ਪ੍ਰੀਤੀ ਘਰ ਜਾ ਕੇ ਸਾਰੀ ਗੱਲ ਆਪਣੀ ਮੰਮੀ ਨੂੰ ਦੱਸਦੀ ਹੈ। ਫਿਰ ਇਹ ਗੱਲ ਸਾਰੇ ਘਰ ਵਿੱਚ ਕੀਤੀ ਜਾਂਦੀ ਹੈ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਕਹਾਣੀ ਸੁਣਨ ਲਈ ਧੰਨਵਾਦ।